So hello guys, ਕਿਵੇਂ ਤੁਸੀਂ? ਉਮੀਦ ਕਰਦੇ ਕਿ ਸਾਰੇ ਜਾਣੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਮੇਰਾ ਨਾਮ ਹੈ ਬਲਜੀਤ ਕੌਰ ਤੇ ਸਾਡੇ ਚੈਨਲ ਦਾ ਨਾਮ ਹੈ Maa Putt di jodi। ਤੇ ਅੱਜ ਆਪਾਂ ਤੁਹਾਨੂੰ ਦੱਸਾਂਗੇ ਕਿ ਜਿਹੜੇ ਸਾਡੇ ਫੇਸ ਤੇ ਦਾਗ ਹੁੰਦੇ ਆ ਜਾਂ ਸਾਡੇ ਇੱਥੇ ਰਿੰਕਲਸ ਪੈ ਜਾਂਦੇ, ਤੇ ਮੈਂ ਜੋ ਵੀ ਇਸਤੇਮਾਲ ਕਰਦੀ ਹਾਂ ਘਰ ਦੇ ਵਿੱਚ ਹੀ, ਦੇਸੀ ਨੁਸਖੇ ਹੀ ਇਸਤੇਮਾਲ ਕਰਦੀ ਹਾਂ ਤੇ ਦੇਸੀ ਚੀਜ਼ਾਂ ਜਿਹੜੀਆਂ ਘਰ ਦੇ ਵਿੱਚ ਹੀ ਤੁਹਾਨੂੰ ਆਸਾਨੀ ਦੇ ਨਾਲ ਮਿਲ ਜਾਂਦੀਆਂ ਨੇ। ਸੋ ਵੈਸੇ ਵੀ ਉਹੀ ਚੀਜ਼ਾਂ ਇਸਤੇਮਾਲ ਕਰਨੀਆਂ ਚਾਹੀਦੀਆਂ ਨਾ, ਕਿਉਂਕਿ ਉਹ ਚੀਜ਼ਾਂ ਨੂੰ ਇਸਤੇਮਾਲ ਕਰਨ ਦੇ ਨਾਲ ਸਾਡੇ ਫੇਸ ਦੀ ਜਿਹੜੀ ਸਕਿਨ ਹੁੰਦੀ ਆ ਉਹ ਡੈਮੇਜ ਕਦੇ ਨਹੀਂ ਹੁੰਦੀ ਹੈਗੀ, ਜੇ ਆਪਾਂ ਘਰ ਦੀਆਂ ਚੀਜ਼ਾਂ ਹੀ ਯੂਜ਼ ਕਰਾਂਗੇ। ਤੇ ਜਦੋਂ ਆਪਾਂ ਬਾਹਰੋਂ ਮਤਲਬ ਟਿਊਬਾਂ ਵਗੈਰਾ ਲੈ ਲੈਂਦੇ ਹਾਂ ਜਾਂ ਵਗੈਰਾ ਯੂਜ਼ ਕਰ ਲੈਂਦੇ ਹਾਂ, ਤੇ ਉਹਦੇ ਨਾਲ ਹਮੇਸ਼ਾ ਸਾਡੀ ਸਕਿਨ ਖਰਾਬ ਹੀ ਹੁੰਦੀ ਹੈ। ਤੇ ਤੁਹਾਨੂੰ ਪਤਾ ਹੀ ਹੈ ਹੁਣ ਗਰਮੀਆਂ ਦਾ ਮੌਸਮ ਆ, ਤੇ ਮੈਂ ਤੁਹਾਨੂੰ ਇੱਕ ਵਧੀਆ ਤੇ ਬਹੁਤ ਹੀ ਵਧੀਆ ਇੱਕ ਹਿਸਾਬ ਦਾ ਸਕਰਬ ਦਾ ਕੰਮ ਵੀ ਦਿੰਦੀ ਆ। ਬਹੁਤ ਵਧੀਆ ਉਹ ਕਰੀਮ ਆ ਤੇ ਸਕਰਬ ਵੀ ਹੋ ਜਾਂਦਾ ਉਹਦੇ ਨਾਲ। ਤੇ ਤੁਸੀਂ 7-8 ਦਿਨ ਉਹਨੂੰ ਆਰਾਮ ਦੇ ਨਾਲ ਰੱਖ ਸਕਦੇ ਹੋ ਤੇ 7-8 ਦਿਨ ਤੋਂ ਬਾਅਦ ਤੁਸੀਂ ਫਿਰ ਤੋਂ ਬਣਾ ਸਕਦੇ ਹੋ। ਬਾਕੀ ਤੁਹਾਨੂੰ ਹੁਣ ਬਣਾਉਣ ਦੀ ਤੇ ਕਿਹੜੀ ਚੀਜ਼ ਪੈਂਦੀ ਉਹਦੇ ਵਿੱਚ ਉਹ ਵੀ ਤੁਹਾਨੂੰ ਦੱਸਦੇ ਹਾਂ। ਵੀਡੀਓ ਦੇ ਨਾਲ ਤੁਸੀਂ ਐਂਡ ਤੱਕ ਬਣੇ ਰਹੋ, ਉਹਦੇ ਨਾਲ ਤੁਹਾਡੇ ਸਕਿਨ ਦੇ ਜਿਹੜੇ ਦਾਗ ਧੱਬੇ ਆ ਉਹ ਵੀ ਰਿਮੂਵ ਹੋ ਜਾਣਗੇ, ਬਿਲਕੁਲ ਸਾਫ਼ ਹੋ ਜਾਣਗੇ। ਪਰ ਇੱਕ ਚੀਜ਼ ਦਾ ਹਮੇਸ਼ਾ ਇਹ ਚੀਜ਼ ਦਾ ਧਿਆਨ ਰੱਖਿਆ ਕਰੋ ਕਿ ਕੋਈ ਵੀ ਰਿਜ਼ਲਟ ਜਲਦੀ ਨਹੀਂ ਆਉਂਦਾ ਹੈਗਾ, ਟਾਈਮ ਲੱਗਦਾ ਵਾ। ਤੇ ਜਿਹੜੀਆਂ ਆਪਾਂ ਬਾਜ਼ਾਰ ਦੇ ਵਿੱਚ ਟਿਊਬਾਂ ਵਗੈਰਾ ਯੂਜ਼ ਕਰਦੇ ਹਾਂ, ਕਰੀਮ ਵਗੈਰਾ ਯੂਜ਼ ਕਰਦੇ, ਉਹ ਜਲਦੀ ਅਸਰ ਇਸ ਕਰਕੇ ਕਰਦੀਆਂ ਨੇ ਕਿਉਂਕਿ ਉਹਨਾਂ ਵਿੱਚ ਕੈਮੀਕਲ ਹੁੰਦੇ ਨੇ। ਇਸ ਕਰਕੇ ਸਾਡੀ ਸਕਿਨ ਨੂੰ ਡੈਮੇਜ ਵੀ ਕਰਦੀਆਂ ਨੇ। ਥੋੜ੍ਹਾ ਟਾਈਮ ਤੁਹਾਡੀ ਸਕਿਨ ਬਹੁਤ ਵਧੀਆ ਨੈਚੁਰਲ ਲੱਗੇਗੀ, ਉਸ ਤੋਂ ਬਾਅਦ ਤੁਹਾਡੀ ਬਿਲਕੁਲ ਹੀ ਖਰਾਬ ਹੋ ਜਾਏਗੀ ਤੇ ਝੁਰੜੀਆਂ ਵੀ ਪੈਣੀਆਂ ਚਾਲੂ ਹੋ ਜਾਣਗੀਆਂ ਤੇ ਸਕਿਨ ਵੀ ਡੈਮੇਜ ਹੋ ਜਾਏਗੀ। ਫਿਰ ਤੁਸੀਂ ਪਛਤਾਓਗੇ ਕਿ ਆਪਾਂ ਇਹ ਚੀਜ਼ ਕਿਉਂ ਇਸਤੇਮਾਲ ਕੀਤੀ। ਸੋ ਪਹਿਲਾਂ ਤੋਂ ਹੀ ਭੈਣਾਂ ਨੂੰ ਇਹ ਚੀਜ਼ ਦਾ ਧਿਆਨ ਰੱਖਣਾ ਚਾਹੀਦਾ ਕਿ ਆਪਾਂ ਆਪਣੀ ਸਕਿਨ ਨੂੰ ਨੈਚੁਰਲ ਤਰੀਕੇ ਦੇ ਨਾਲ ਕਿਵੇਂ ਰੱਖ ਸਕਦੇ ਹਾਂ, ਕਿਵੇਂ ਆਪਣੇ ਆਪਣੇ ਸਕਿਨ ਦੀ ਕੇਅਰ ਕਰ ਸਕਦੇ ਹਾਂ। ਸੋ ਉਹਦੇ ਬਾਰੇ ਆਪਾਂ ਤੁਹਾਨੂੰ ਅੱਜ ਜਾਣਕਾਰੀ ਦੇਵਾਂਗੇ। ਸੋ ਵੀਡੀਓ ਦੇ ਨਾਲ ਬਣੇ ਰਹੋ ਐਂਡ ਤੱਕ। ਤੇ ਜਿਨ੍ਹਾਂ ਨੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸੋ ਪਲੀਜ਼ ਕਰ ਲਿਓ, ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰ ਦਿਆ ਕਰੋ। ਮੇਰੀ ਸਕਿਨ ਦੇਖ ਰਹੇ ਹੋ, ਸੋ ਮੇਰੀ ਇਹ ਸਕਿਨ ਦੇ ਉੱਪਰ ਥੋੜ੍ਹੇ ਕਾਫੀ ਦਾਗ ਪੈ ਗਏ ਸੀ ਤੇ ਇੱਧਰ ਵੀ ਪੈ ਗਏ ਸੀ। ਪਰ ਮੈਂ ਪਹਿਲਾਂ ਤਾਂ ਮੈਂ ਵੀ ਬਾਜ਼ਾਰ ਦੇ ਵਿੱਚੋਂ ਟਿਊਬਾਂ ਵਗੈਰਾ ਲਿਆ ਕੇ ਯੂਜ਼ ਕਰਦੀ ਸੀ, ਪਰ ਫਿਰ ਮੈਂ ਸੋਚਿਆ ਕਿ ਸ਼ਾਇਦ ਹੋਇਆ ਮੇਰੀ ਸਕਿਨ ਨੂੰ, ਤੇ ਫਿਰ ਮੈਂ ਘਰ ਦੇ ਵਿੱਚ ਹੀ ਇਹ ਰੈਮੇਡੀਆਂ ਇਸਤੇਮਾਲ ਕਰ ਰਹੀ ਹਾਂ। ਸੋ ਤੁਸੀਂ ਵੀ ਜ਼ਰੂਰ ਕਰਿਓ ਤੇ ਤੁਹਾਡੀ ਸਕਿਨ ਵੀ ਜ਼ਰੂਰ ਗਲੋ ਕਰੇਗੀ। ਤੁਸੀਂ ਇਹ ਚੀਜ਼ਾਂ ਯੂਜ਼ ਕਰੋਗੇ ਤਾਂ ਜ਼ਰੂਰ ਗਲੋ ਕਰੇਗੀ। ਤੇ ਆਓ ਹੁਣ ਤੁਹਾਨੂੰ ਆਪਾਂ ਦੱਸਦੇ ਹਾਂ ਕਿ ਉਹ ਚੀਜ਼ ਕੀ ਆ ਜਿਹੜੀ ਆਪਾਂ ਇਸਤੇਮਾਲ ਕਰਦੇ ਆਪਣੀ ਸਕਿਨ ਦੇ ਰਿਗਾਰਡਿੰਗ। ਤੁਸੀਂ ਮੇਰੀ ਸਕਿਨ ਦੇਖ ਰਹੇ ਹੋ ਕਿ ਆਹ ਜਿਹੜੀ ਸਕਿਨ ਦੇ ਉੱਪਰ ਆ ਜਿਹੜੇ ਦਾਗ ਪਏ ਸੀ, ਇਹ ਮੇਰੇ ਪਹਿਲਾਂ ਕਾਫੀ ਸੀ, ਪਰ ਹੁਣ ਥੋੜ੍ਹੇ ਘੱਟ ਹੋ ਚੁੱਕੇ ਨੇ ਕਿਉਂਕਿ ਮੈਂ ਇਹ ਚੀਜ਼ ਇਸਤੇਮਾਲ ਕਰਦੀ ਹਾਂ ਤੇ ਮੈਂ ਆਪਣੀ ਸਕਿਨ ਦੀ ਬਹੁਤ ਕੇਅਰ ਕਰਦੀ ਹਾਂ ਜੀ। ਤੇ ਕਿਉਂਕਿ ਸਕਿਨ ਦੀ ਕੇਅਰ, ਤੇ ਇੱਧਰ ਵੀ ਤੁਸੀਂ ਦੇਖ ਸਕਦੇ ਹੋ ਤੇ ਮੈਂ ਇੱਧਰਲੀ ਸਾਈਡ ਵੀ ਤੁਹਾਨੂੰ ਦਿਖਾਉਂਦੀ ਹਾਂ। ਸੋ ਇੱਧਰ ਵੀ ਆਹ ਵੀ ਦਾਗ ਥੋੜ੍ਹਾ ਫਿੱਕਾ ਹੋ ਗਿਆ। ਤੇ ਜਿਉਂ-ਜਿਉਂ ਆਪਾਂ ਇਸਤੇਮਾਲ ਕਰਾਂਗੇ ਇਹਦਾ ਰਿਜ਼ਲਟ ਤੁਹਾਨੂੰ ਨਜ਼ਰ ਆਏਗਾ। ਤੇ ਬਾਕੀ ਤੁਸੀਂ ਇਹ ਨਾ ਰਿਜ਼ਲਟ ਮਿਲ ਜਾਏਗਾ, ਨਹੀਂ ਤੁਹਾਨੂੰ 15-20 ਦਿਨ ਤੇ ਇਹਨੂੰ ਯੂਜ਼ ਕਰਨਾ ਪਏਗਾ। ਉਸ ਤੋਂ ਬਾਅਦ ਤੁਸੀਂ ਮੈਨੂੰ ਕਮੈਂਟ 'ਚ ਆ ਕੇ ਜ਼ਰੂਰ ਪੁੱਛਿਓ ਕਿ ਦੀਦੀ ਇਹਦਾ ਅਸਰ ਦੱਸਿਓ ਕਿ ਇਹਦਾ ਅਸਰ ਹੋਇਆ ਜਾਂ ਨਹੀਂ। ਤੇ ਸੋ ਤੁਸੀਂ ਯੂਜ਼ ਜ਼ਰੂਰ ਕਰਿਓ। ਸੋ ਆਓ ਹੁਣ ਤੁਹਾਨੂੰ ਆਪਾਂ ਦੱਸਦੇ ਹਾਂ। ਸੋ ਇਹਦੇ ਲਈ ਗਾਇਸ ਚਾਹੀਦਾ ਹੈ ਚੌਲਾਂ ਦਾ ਆਟਾ। ਸੋ ਇਹ ਮੈਂ ਪਹਿਲਾਂ ਹੀ ਗ੍ਰਾਈਂਡ ਕਰਕੇ ਰੱਖਿਆ ਹੋਇਆ ਸੀ। ਜੇ ਤੁਸੀਂ ਬਾਜ਼ਾਰ ਤੋਂ ਵੀ ਲੈ ਸਕਦੇ ਹੋ ਚੌਲਾਂ ਦਾ ਪੀਸਿਆ ਹੋਇਆ ਆਟਾ। ਸੋ ਇਹ ਮੈਂ ਗ੍ਰਾਈਂਡ ਕਰਕੇ ਇੱਕ ਡੱਬੀ 'ਚ ਪਾਇਆ ਹੋਇਆ ਸੀ, ਕਿਉਂਕਿ ਮੈਂ ਯੂਜ਼ ਕਰਨਾ ਹੀ ਹੁੰਦਾ ਹੈ, ਇਸ ਕਰਕੇ ਮੈਂ ਇਕੱਠਾ ਹੀ ਘਰ ਦੇ ਵਿੱਚ ਹੀ ਗ੍ਰਾਈਂਡ ਕਰ ਲਿਆ ਸੀ। ਸੋ ਇੱਕ ਕੌਲੀ ਲਵਾਂਗੇ ਆਪਾਂ। ਤੁਸੀਂ ਇਹਦੀ ਜਗ੍ਹਾ ਕੱਚ ਦੀ ਕੌਲੀ ਲੈ ਲਿਓ, ਕਿਉਂਕਿ ਮੇਰੇ ਕੋਲੋਂ ਨਹੀਂ ਹੈਗੀ ਸੀ, ਇਸ ਕਰਕੇ ਮੈਂ ਇਹਦਾ ਯੂਜ਼ ਕਰ ਰਿਹਾ। ਲੇਕਿਨ ਜ਼ਿਆਦਾ ਤੋਂ ਜ਼ਿਆਦਾ ਤੁਸੀਂ ਕੱਚ ਦੀ ਕੌਲੀ ਹੀ ਲੈਣੀ ਹੈ। ਤੇ ਇਹ ਹਲਦੀ ਲਈ ਹੈ ਮੈਂ, ਤੇ ਇਹ ਹੈਗਾ ਹੈ ਦਹੀਂ। ਸੋ ਇਹ ਹੈਗਾ ਦਹੀਂ। ਤੇ ਦਹੀਂ ਤੁਸੀਂ 2 ਦਿਨਾਂ ਦਾ, 3 ਦਿਨਾਂ ਦਾ ਖੱਟਾ ਹੋਣਾ ਚਾਹੀਦਾ ਦਹੀਂ, ਜ਼ਿਆਦਾ ਮਤਲਬ ਫਰੈਸ਼ ਦਹੀਂ ਨਹੀਂ ਲੈਣਾ ਤੁਸੀਂ, ਤੇ 2-3 ਦਿਨਾਂ ਦਾ ਪਿਆ ਹੋਣਾ ਚਾਹੀਦਾ। ਸੋ ਆਪਾਂ ਇਹਨੂੰ ਇਸ ਪੌਣੀ ਦੇ ਵਿੱਚ ਪੁਣ ਲਾਂਗੇ। ਸੋ ਇਸ ਪੌਣੀ ਦੇ ਵਿੱਚ ਪੁਣ ਲਾਂਗੇ। ਆਪਾਂ ਓਨੀ ਹੀ ਬਣਾਵਾਂਗੇ ਜਿਹੜੀ 15 ਕੁ ਦਿਨ, 7 ਕੁ ਦਿਨ ਨਿਕਲ ਜਾਣ, ਵੱਧ ਨਹੀਂ ਆਪਾਂ ਬਣਾਉਣਾ ਹੈਗਾ। ਸੋ ਤੁਸੀਂ ਫਿਰ ਤੋਂ ਦੁਬਾਰਾ ਬਣਾ ਲਿਓ ਤੇ ਬਹੁਤ ਵਧੀਆ ਬਣਦਾ ਹੈ ਤੇ ਤੁਹਾਡੇ ਦਾਗ ਬਿਲਕੁਲ ਹੀ ਰਿਮੂਵ ਕਰ ਦੇਗਾ। ਇਹਦਾ ਰਿਜ਼ਲਟ ਬਹੁਤ ਜਲਦੀ ਮਿਲਦਾ ਹੈ, ਟਿਊਬਾਂ ਨਾਲੋਂ ਵੀ ਫਾਸਟ ਰਿਜ਼ਲਟ ਹੈ ਇਹਦਾ। ਤੁਸੀਂ ਇੱਦਾਂ ਪੌਣੀ ਨਾਲ ਪੁਣ ਲੈਣਾ। ਜੇ ਪੌਣੀ ਨਾਲ ਨਹੀਂ ਪੁਣਨਾ ਤੁਸੀਂ ਤੇ ਕਿਸੇ ਕੋਟਨ, ਸੂਤੀ ਕੱਪੜੇ ਦੇ ਨਾਲ ਵੀ ਪੁਣ ਸਕਦੇ ਹੋ, ਪਰ ਇੱਦਾਂ ਪੁਣ ਕੇ ਹੀ ਤੁਸੀਂ ਯੂਜ਼ ਕਰਨਾ ਹੈ। ਸੋ ਆਪਾਂ ਇਹ ਦਹੀਂ ਇੰਨਾ ਕੁ ਲੈ ਲਿਆ। ਤੁਸੀਂ ਦੇਖ ਸਕਦੇ ਹੋ ਕਿੰਨਾ ਫਰੈਸ਼ ਦਹੀਂ, ਦੇਖੋ ਇੱਦਾਂ ਦਾ ਸੌਫਟ ਹੋ ਜਾਣਾ ਹੈ ਜਦੋਂ ਆਪਾਂ ਪੁਣ ਲੈਣਾ। ਤੇ ਇਹਦੇ ਵਿੱਚ ਆਪਾਂ ਪਾਉਣਾ 2 ਚਮਚ ਅਸੀਂ ਪਾਉਣੇ ਆ, ਸੌਰੀ, 2 ਚਮਚ ਅਸੀਂ ਪਾਉਣੇ ਆ ਜੀ ਚੌਲਾਂ ਦੇ ਆਟੇ ਦੇ। ਸੋ ਚੌਲਾਂ ਦੇ ਆਟੇ ਦੇ ਪਾਵਾਂ ਤੇ ਥੋੜ੍ਹੀ ਜਿਹੀ ਆਪਾਂ ਚੁਟਕੀ ਇੱਕ ਹਲਦੀ ਪਾਵਾਂਗੇ। ਤੁਸੀਂ ਚਾਹੋ ਤਾਂ ਹਲਦੀ ਨੂੰ ਸਕਿਪ ਕਰ ਸਕਦੇ ਹੋ, ਲੇਕਿਨ ਮੈਂ ਯੂਜ਼ ਕਰਦੀ ਹਾਂ ਹਲਦੀ ਨੂੰ, ਕਿਉਂਕਿ ਹਲਦੀ ਸਾਡੀ ਸਕਿਨ ਲਈ ਵੀ ਬੈਨੀਫਿਟ ਆ। ਹਲਦੀ ਦਾ ਕੋਈ ਵੀ ਨੁਕਸਾਨ ਨਹੀਂ ਹੈਗਾ, ਸਗੋਂ ਇਹਦਾ ਫਾਇਦਾ ਹੀ ਹੈ ਸਕਿਨ ਨੂੰ। ਤੇ ਜਿਹੜਾ ਇਹਦੇ ਵਿੱਚ ਮੈਂ ਚੌਲਾਂ ਦਾ ਆਟਾ ਪਾਇਆ ਉਹ ਸਕਰਬ ਦਾ, ਤੇ ਸੋ ਜਿਹੜਾ ਚੌਲਾਂ ਦਾ ਆਟਾ ਇਹਦੇ ਵਿੱਚ ਪਾਇਆ ਆਪਾਂ, ਉਹ ਸਕਰਬ ਦਾ ਦਿੰਦਾ ਹੈ ਕੰਮ।
ਤੁਸੀਂ ਇਹ ਚੀਜ਼ਾਂ ਘਰ ਦੇ ਵਿੱਚ ਬਣਾ ਕੇ ਇਸਤੇਮਾਲ ਕਰੋਗੇ, ਯੂਜ਼ ਕਰੋਗੇ ਤਾਂ ਕਦੀ ਵੀ ਤੁਹਾਡੀ ਸਕਿਨ ਖਰਾਬ ਨਹੀਂ ਹੋਏਗੀ ਤੇ ਤੁਸੀਂ ਇੰਨੇ ਜਵਾਨ ਲੱਗੋਗੇ ਨਾ ਕਿ ਤੁਹਾਨੂੰ ਪਤਾ ਹੀ ਨਹੀਂ, 35-40 ਸਾਲ ਦੇ ਵੀ ਹੋ ਕੇ ਤੁਸੀਂ ਜਵਾਨ ਲੱਗੋਗੇ। ਸੋ ਗਾਇਸ, ਹੁਣ ਆਪਾਂ ਤੁਹਾਨੂੰ ਲਗਾ ਕੇ ਦੱਸਾਂਗੇ। ਇਹਦੇ ਵਿੱਚ ਜਿਹੜਾ ਆਪਾਂ ਚੌਲਾਂ ਦਾ ਆਟਾ ਯੂਜ਼ ਕੀਤਾ, ਚੌਲਾਂ ਦਾ ਆਟਾ ਹੈ, ਇਹ ਸਕਰਬ ਦਾ ਵੀ ਕੰਮ ਕਰਦਾ ਹੈ।
ਸੋ ਗਾਇਸ, ਤੁਸੀਂ ਇਸ ਤਰੀਕੇ ਦੇ ਨਾਲ ਲਗਾਉਣਾ ਹੈ। ਸੋ ਮੈਂ ਤੁਹਾਨੂੰ ਆਪਣੇ ਹੈਂਡ ਤੇ ਲਗਾ ਕੇ ਦੱਸਦੀ ਹਾਂ।
ਤੁਸੀਂ ਦੇਖ ਸਕਦੇ ਹੋ।
ਸੋ ਤੁਸੀਂ ਦੇਖ ਸਕਦੇ ਹੋ ਮੇਰੇ ਹੈਂਡ ਤੇ।
ਇਵੇਂ ਤੁਸੀਂ
ਬਾਕੀ ਜਿਨ੍ਹਾਂ ਨੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸੋ ਪਲੀਜ਼ ਕਰ ਲਿਓ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ ਜੀ।
ਹਲਦੀ ਇਸ ਕਰਕੇ ਇਹਦੇ ਵਿੱਚ ਪਾਈ ਆ ਕਿਉਂਕਿ ਤੁਹਾਨੂੰ ਪਤਾ ਵਾ ਕਿ ਦਹੀਂ ਜ਼ਿਆਦਾ ਸਕਿਨ ਲਈ ਨਹੀਂ ਠੀਕ ਹੈਗਾ, ਇਸ ਕਰਕੇ ਇਹਦੇ ਵਿੱਚ ਆਪਾਂ ਤੁਸੀਂ ਦੇਖ ਸਕਦੇ ਹੋ। ਤੇ ਮੈਂ ਆਪਣੇ ਹੱਥਾਂ ਨੂੰ ਵੀ ਇਹੀ ਇਸਤੇਮਾਲ ਕਰ, ਦੇਖੋ ਹੁਣ ਤੁਸੀਂ ਖੁਦ। ਸੋ ਤੁਸੀਂ ਖੁਦ ਰਿਜ਼ਲਟ ਦੇਖੋ, ਦੇਖੋ ਰਿਜ਼ਲਟ, ਲਾਈਵ ਰਿਜ਼ਲਟ ਆ, ਕੋਈ ਵੀ ਫੇਕ ਨਹੀਂ ਆ ਜਾਂ ਕੁਛ ਇਹੋ ਜਿਹੀ ਚੀਜ਼ ਨਹੀਂ ਹੈਗੀ। ਜੋ ਤੁਸੀਂ ਇਸਤੇਮਾਲ ਕਰੋਗੇ ਤੁਹਾਨੂੰ ਖੁਦ ਪਤਾ ਚੱਲ ਜਾਏਗਾ। ਸੋ ਇਹ ਚੀਜ਼ਾਂ ਇਸਤੇਮਾਲ ਤੁਹਾਨੂੰ ਆਪਣੇ ਫੇਸ ਤੇ ਵੀ ਕਰਕੇ ਦਿਖਾ ਦਿੰਦੀ ਹਾਂ। ਸੋ ਤੁਸੀਂ ਇੱਦਾਂ ਲਗਾ ਕੇ ਇਹਨੂੰ ਸੋ ਤੁਸੀਂ ਇੱਦਾਂ ਉੱਪਰ ਨੂੰ ਤੁਸੀਂ ਸਕਿਨ ਨੂੰ ਇੱਦਾਂ ਕਰਨਾ ਹੈ। 5-10 ਮਿੰਟ ਤੁਸੀਂ ਇੱਦਾਂ ਹੀ ਕਰਦੇ ਰਹਿਣਾ ਇਹਨੂੰ। ਤੁਸੀਂ ਖੁਦ ਦੇਖਿਓ ਤਾਂ ਗਲੋ ਕਿੰਨਾ ਆਏਗਾ ਤੇ ਤੁਹਾਡੇ ਝੁਰੜੀਆਂ ਵੀ ਬਿਲਕੁਲ ਨਹੀਂ ਪੈਣਗੀਆਂ।
ਸੋ ਘਰ ਦੀਆਂ ਹੀ ਰੈਮਡੀਆਂ ਇਸਤੇਮਾਲ ਕਰਿਆ ਕਰੋ, ਘਰ ਦੀਆਂ ਹੀ ਦੇਸੀ ਚੀਜ਼ਾਂ ਇਸਤੇਮਾਲ ਕਰਿਆ ਕਰੋ, ਬਿਲਕੁਲ ਦੂਸਰੀਆਂ ਚੀਜ਼ਾਂ ਇਸਤੇਮਾਲ ਨਾ ਕਰਿਆ ਕਰੋ ਜੀ। ਕਈਆਂ ਦੇ ਅਪ ਲਿਪਸ ਵੀ ਇੱਥੋਂ ਕਾਲੇ ਹੋ ਜਾਂਦੇ ਆ ਨਾ, ਉਹ ਵੀ ਸਾਫ਼ ਹੋ ਜਾਣਗੇ ਬਿਲਕੁਲ। ਸੋ 15-20 ਦਿਨ ਤੁਸੀਂ ਇਹ ਚੀਜ਼ ਕਰਕੇ ਦੇਖੋ।
ਸੋ ਜਦੋਂ ਵੀ ਤੁਸੀਂ ਇਹਨੂੰ ਲਗਾਉਣਾ ਹੈ, ਸੋ ਤੁਸੀਂ ਉੱਪਰ ਵੱਲ ਨੂੰ ਹੀ ਮਸਾਜ ਕਰਨੀ ਹੈ, ਨੀਚੇ ਨੂੰ ਨਹੀਂ ਕਰਨੀ। ਸੋ ਤੁਸੀਂ ਸਕਿਨ 'ਤੇ ਲਗਾ ਕੇ ਇਹਨੂੰ ਉੱਪਰ ਨੂੰ ਮਸਾਜ ਕਰਨੀ, ਕਿਉਂਕਿ ਜਦੋਂ ਤੁਸੀਂ ਉੱਪਰ ਨੂੰ ਮਸਾਜ ਕਰੋਗੇ ਤਾਂ ਸਕਿਨ ਦੇ ਜਿਹੜੇ ਰਿੰਕਲਸ ਅੱਖਾਂ ਦੇ ਲਾਗੇ ਪੈ ਜਾਂਦੇ ਉਹ ਇਹਦੇ ਨਾਲ ਹੀ ਘਟਣਗੇ।
ਸੋ ਤੁਸੀਂ ਇਸ ਰੈਮਡੀ ਨੂੰ, ਇਸ ਕਰੀਮ ਨੂੰ ਤੁਸੀਂ ਪਲਾਸਟਿਕ ਦੀ ਡੱਬੀ 'ਚ ਪਾਉਣਾ ਚਾਹੋ ਤੇ ਇਹ 'ਚ ਪਾ ਸਕਦੇ ਹੋ, ਨਹੀਂ ਤੇ ਚੀਨੀ ਦੀ, ਜ਼ਿਆਦਾਤਰ ਚੀਨੀ ਦੇ ਵਿੱਚ ਹੀ ਪਾਓ। ਤੇ ਫਿਲਹਾਲ ਮੇਰੇ ਕੋਲ ਨਹੀਂ ਹੈਗੀ ਸੀ ਢੱਕਣ ਵਾਲੀ ਕੋਈ, ਪਾ ਕੇ ਸਟੋਰ ਕਰਾਂਗੀ ਤੇ ਜਿਹੜੀ ਮੈਂ 15 ਦਿਨ ਇਹਦੇ ਨਾਲ ਕੱਢਾਂਗੀ, ਉਸ ਤੋਂ ਬਾਅਦ ਫਿਰ ਤੋਂ ਬਣਾ ਲਾਂਗੇ ਆਪਾਂ। ਸੋ ਤੁਸੀਂ ਇਹ
ਸੋ ਗਾਇਸ, ਅੱਜ ਦੀ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਹੈ, ਲਾਈਕ, ਕਮੈਂਟ, ਸ਼ੇਅਰ ਕਰਕੇ ਜ਼ਰੂਰ ਦੱਸਿਓ ਤੇ ਕਮੈਂਟ ਜ਼ਰੂਰ ਕਰਿਓ ਵੱਧ ਤੋਂ ਵੱਧ ਤੇ ਸ਼ੇਅਰ ਵੀ ਵੱਧ ਤੋਂ ਵੱਧ ਕਰ ਦਿਓ। ਸੋ ਮਿਲਦੇ ਆਪਾਂ ਅਗਲੀ ਨੈਕਸਟ ਵੀਡੀਓ ਦੇ ਨਾਲ ਜੀ। Bye bye.